ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਤੁਹਾਨੂੰ ਲੈ ਕੇ ਚੱਲੀਏ ਅਕਾਲ ਅਕੈਡਮੀ ਤਿੱਬੜ ਵਿਖੇ। ਇੱਥੇ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਆਓ ਤੁਹਾਨੂੰ ਬੱਚਿਆਂ ਦੀ ਐਕਟੀਵਿਟੀ ਦਿਖਾਉਂਦੇ ਹਾਂ। ਇੱਥੇ ਛੋਟੇ ਤੋਂ ਲੈ ਕੇ ਵੱਡੇ ਬੱਚਿਆਂ ਨੂੰ ਗੁਰਬਾਣੀ ਅਤੇ ਕੀਰਤਨ ਨਾਲ ਜੋੜਿਆ ਜਾਂਦਾ ਹੈ। ਮੈਂ ਇਸ ਅਕੈਡਮੀ ਦੀ ਦਿਲੋਂ ਧੰਨਵਾਦੀ ਹਾਂ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। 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 ਬੋਲੇ ਸੋ ਨਿਹਾਲ।
ਗੁਰ ਸ਼ਬਦ ਵਿਚਾਰ, ਰਾਮ ਨਾਮ ਪਿਆਰ, ਜਿਨ ਕਿਰਪਾ ਕਰੇ ਸੋ ਪਾਏ। ਸਹਜੇ ਗੁਣ ਗਾਵੈ ਦਿਨ ਰਾਤੀ, ਕਿਲਵਿਖ ਸਭ ਗਵਾਏ। ਸਭ ਕੋ ਤੇਰਾ ਤੂੰ ਸਭਨਾ ਕਾ, ਹਉ ਤੇਰਾ ਤੂੰ ਹਮਾਰਾ। ਜੁਗ ਮੈਂ ਰਾਮ ਨਾਮ ਨਿਸਤਾਰ, ਸਾਜਨ ਆਏ ਉਠੇ ਕਰ ਮਾਹੀ।
ਗਇਓ ਲਿਓ ਜਰਾ ਤਨ ਜੀਤ।
ਕਹੋ ਨਾਨਕ ਹਰਿ ਹਰਿ ਮਨਾ, ਔਦ ਜਾਤ ਹੈ ਬੀਤ।
ਬਿਰਦ ਪਇਓ ਸੂਝੈ ਨਹੀਂ, ਕਾਲ ਪਹੁੰਚਿਓ ਆਨ।
ਕਹੋ ਨਾਨਕ ਨਰ ਬਾਵਰੇ, ਕਿਉ ਨ ਭਜੈ ਭਗਵਾਨ।
ਕਿਉ ਨ ਮਨ ਕੋ ਮਾਨ।
ਦੁਰਮਤ ਸਿਉ ਨਾਨਕ ਫਦਿਓ, ਰਾਖ ਲੇਹੁ ਭਗਵਾਨ।
ਤੇਰੇ ਵਾਲ ਜਿਤ ਗਵਾਰੇ ਉਬਰੇ, ਤੇਰੇ ਵਾਲ ਜਗਤ ਜਨਤਾ ਰੱਖ ਲੈ ਆਪਣੀ ਕਿਰਪਾ।
जैसे महागुरु मकसूद मुराद उम्मीद सभी पर लाते हैं दिल ख्वाह गुरु। नित लुत्फ करम से करते हैं हम लोगों का निर्वाह गुरु। इस बख्शिश के इस अजमत के हैं बाबा नानक शाह।
ਦਾ ਸੱਚਾ ਸਵੇਰੇ ਉੱਠ ਕੇ ਸੱਚੇ ਬਰਾਵਾਂ, ਵੱਡਿਆਂ ਤੋਂ ਆਸ਼ੀਸ਼ ਮੈਂ ਪਾਵਾਂ। ਹਰ ਰੋਜ਼ ਜਾਵਾਂ ਹਰਮੰਦਰ, ਮੱਥਾ ਟੇਕਾਂ ਜਾ ਕੇ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ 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 ਕਹੀਏ, ਸਦਾ ਸੁਖੀ ਰਹੀਏ। ਵਾਹਿਗੁਰੂ ਕਹੀਏ, ਸਦਾ ਸੁਖੀ ਰਹੀਏ।
ਕੰਧ ਨੂੰ ਦੁਬਾਰਾ ਉਸਾਰਿਆ। ਨੂਰ ਖਾਂ ਜਾਦੂਗਰਨੀ ਨੂੰ ਜਾਦੂ ਦੇ ਵਿੱਚੋਂ ਕੱਢ ਕੇ ਸੱਚੇ ਸ਼ਬਦ ਦੀ ਸੰਗਲੀ ਨਾਲ ਜਕੜਿਆ। ਉਹਨਾਂ ਵਿੱਚ ਸੱਚ ਵੇਲੇ ਸਿਰ ਬੋਲਣ ਤੇ ਸੱਚ ਲਈ ਡਟ ਜਾਣ ਵਾਲਾ ਬਲ ਸੀ। ਨਿਆਂ ਲਈ ਆਵਾਜ਼ ਬੁਲੰਦ ਕਰਨ ਦਾ ਸਾਹਸ ਸੀ। ਝੂਠ, ਫਰੇਬ, ਧੋਖਾ ਤੇ ਅਨਿਆਂ ਨੂੰ ਖੰਡਨ ਕਰਨ ਦੀ ਜੁਰਤ ਸੀ। ਸੱਚ ਦੇ ਪੁਜਾਰੀ ਗੁਰੂ ਨਾਨਕ ਦੇਵ ਜੀ ਵਿੱਚ ਸੱਚ ਕੂੜ ਦੀ ਨਿਖੇਧੀ ਕਰਨ ਦਾ।
ਏਕੈ ਏਕੈ ਏਕ ਪੂਰੀ, ਏਕੈ ਏਕੈ ਕਿਰਪਾ ਤੇ ਸੁਖ ਪਾਇਆ, ਕਿਰਪਾ ਤੇ ਸੁਖ ਪਾਇਆ, ਤਉ ਕਿਰਪਾ ਤੇ ਸੁਖ ਪਾਇਆ, ਤਉ ਕਿਰਪਾ ਤੇ ਸੁਖ ਪਾਇਆ। ਏਕੈ ਏਕੈ ਏਕ ਤੂਹੀ, ਏਕੈ ਏਕੈ ਤੂੰ ਰਾਇਆ, ਏਕੈ ਏਕੈ ਏਕ ਤੂਹੀ, ਏਕੈ ਏਕੈ ਤੂੰ ਰਾਇਆ। ਤੂੰ ਦਾ ਨਾਮ ਅਚਲ ਤੂੰ ਹੀ, ਤੂੰ ਦਾਤ ਮੇਰੀ ਪਾਤੀ। ਤੂੰ ਅਡੋਲ ਕਦੇ ਡੋਲੇ ਨਾਹੀ, ਤਾ ਹਮ ਕੈਸੀ ਤਾਕੀ, ਤਾ ਹਮ ਕੈਸੀ ਤਾਕੀ।
ਤਾਹਮ ਐਸੀ ਦਾਤੀ, ਏਕੈ ਏਕੈ ਏਕ ਤੂਹੀ, ਏਕੈ ਏਕੈ ਤੂੰ ਰਾਇਆ, ਏਕੈ ਏਕੈ ਏਕ ਤੂਹੀ, ਏਕੈ ਏਕੈ ਤੂੰ ਰਾਇਆ। ਤੂੰ ਸਾਗਰ ਹਮ ਹੰਸ ਤੁਮਾਰੇ, ਤੁਮ ਮੈਂ ਨਾਨਕ ਲਾਲਾ। ਤੁਮ ਦੇਵੋ ਤਿਲ ਸੰਗ ਨ ਮਾਨੋ, ਹਮ ਪੂਛੋ ਸਦਾ ਨਿਹਾਲਾ। ਹਮ ਪੂਛੋ ਸਦਾ ਨਿਹਾਲਾ, ਹਮ ਪੂਛੋ ਸਦਾ ਨਿਹਾਲਾ। ਏਕੈ ਏਕੈ ਏਕ ਤੂਹੀ, ਏਕੈ ਏਕੈ ਤੂੰ ਰਾਇਆ, ਏਕੈ ਏਕੈ ਏਕ ਤੂਹੀ, ਏਕੈ ਏਕੈ ਤੂੰ ਰਾਇਆ। ਹਮ ਪਾਰਿਕ ਤੁਮ ਪਿਤਾ ਹਮਾਰੇ, ਤੁਮ ਮੁਖ ਦੇਵੋ ਫੀਰਾ। ਹਮ ਖੇਲੇ ਸਭ ਲਾਡ ਲਡਾਵੇ, ਤੁਮ ਸਤਿਗੁਣੀ ਗਹੀਰਾ। ਤੁਮ ਸਤਿਗੁਣੀ ਗਹੀਰਾ, ਤੁਮ ਸਤਿਗੁਣੀ ਗਹੀਰਾ। ਏਕੈ ਏਕੈ ਏਕ ਤੂਹੀ, ਏਕੈ ਏਕੈ ਤੂੰ ਰਾਇਆ, ਏਕੈ ਏਕੈ ਏਕ ਤੂਹੀ, ਏਕੈ ਏਕੈ ਤੂੰ ਰਾਇਆ।
ਤੁਮ ਪੂਰਨ ਪੁਰਖ ਰਹੇ ਸੰਪੂਰਨ, ਹਮ ਕੀ ਸੰਗ ਅਗਾਏ। ਮਿਲਤ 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 ਮਿਲ ਰਹਿਆ, ਨਾਨਕ ਕਹਿਣ ਨਾ ਜਾਏ। ਨਾਨਕ ਕਹਿਣ ਨਾ ਜਾਏ, ਨਾਨਕ ਕਹਿਣ ਨਾ ਜਾਏ। ਏਕੈ ਏਕੈ ਏਕ ਹੋਈ, ਏਕੈ ਏਕੈ ਤੂੰ ਰਾਇਆ। ਏਕੈ ਏਕੈ ਏਕ ਹੋਈ, ਏਕੈ ਏਕੈ ਤੂੰ ਰਾਇਆ। ਤਉ ਕਿਰਪਾ ਤੇ ਸੁਖ ਪਾਇਆ, ਤਉ ਕਿਰਪਾ ਤੇ ਸੁਖ ਪਾਇਆ, ਤਉ ਕਿਰਪਾ ਤੇ ਸੁਖ ਪਾਇਆ, ਤਉ ਕਿਰਪਾ ਤੇ ਸੁਖ ਪਾਇਆ। ਏਕੈ ਏਕੈ ਏਕ ਹੋਈ, ਏਕੈ ਏਕੈ ਤੂੰ ਰਾਇਆ। ਏਕੈ ਏਕੈ ਏਕ ਹੋਈ, ਏਕੈ ਏਕੈ ਤੂੰ ਰਾਇਆ। ਏਕੈ ਏਕੈ ਤੂੰ ਰਾਇਆ। ਏਕੈ ਏਕੈ ਤੂੰ ਰਾਇਆ। ਵਾਹਿਗੁਰੂ।
ਇੱਥੇ ਬੈਠੇ ਰਹੋ।
Basically, this represents that we can save the resources like petrol and we can use the water pressure to uh, move the bulk material. So it is used in aerospace, aircraft, in, in mining, in crafting, and also in the J C B farming also. So these kind of new inventions should be used so that we can save the petrol for our upcoming generations. Thank you. So here we have the rotary valves. So usually it works like it is a uh, electric switch and this is the have an armature and this is the magnetic effect is produced in this part. So usually it works like this. The rings on this body which is used in
ਇਹ ਆ ਕਿ ਜਿਹੜੇ ਕਾਰਬਨ ਡਾਈਆਕਸਾਈਡ ਆ, ਉਹ ਬਿਨਾਂ ਤਾਰਾਂ ਤੋਂ ਬਲੱਡ ਦੇ ਅੰਦਰ ਵਾਪਸ ਜਾਂਦੀ ਆ ਤੇ ਜਿਹੜੇ ਆਕਸੀਜਨੇਟਡ ਬਲੱਡ ਆ, ਉਹ ਬਿਨਾਂ ਜਿਹੜਾ ਵਾ ਉਹ।